ਕਿਸੇ ਦਾ ਫੋਨ ਹੁਣ ਨਹੀਂ ਆਇਆ। ਪਰਸੋਂ ਆਏ ਨੇ ਵੇਖਣ, ਐਮਐਲ ਸਾਹਿਬ ਆਏ ਸੀ।
ਹਾਂਜੀ ਹਾਂਜੀ।
ਅੱਗੇ ਹੁਣ 2 ਕੁ ਘੰਟੇ ਹੋ ਗਏ, ਮੈਂ ਫੋਨ ਲਾਇਆ ਸੀ ਐਮਐਲ ਦੇ ਲੀਡਰ ਨੂੰ। ਹੁਣ ਸਰ ਕੀ ਕਰੀਏ, ਹੁਣ ਅਸੀਂ ਤਾਂ ਬੈਠੇ ਆ ਮਾਲ ਡੰਗਰ ਨੂੰ ਲਾਇਆ ਤੇ ਬਾਲ ਬੱਚਾ ਵੀ ਅਜੇ ਤੇ ਇੱਥੇ ਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਤਾਂ ਹੁਣ ਗਈਆਂ, ਇਹਨਾਂ ਤੋਂ ਬਾਅਦ ਕੋਈ 2-4 ਹਜ਼ਾਰ 5000 ਰੁਪਇਆ ਮੁਆਵਜ਼ਾ ਦੇ ਤੇ ਬਸ ਹੈ, ਚੁੱਪ ਮੂੰਹ ਕਰਾ ਲੈਣਾ ਹੈ।
ਇਹਦੇ ਨਾਲ ਤਾਂ ਘਾਟਾ ਪੂਰਾ ਨਹੀਂ ਹੁੰਦਾ ਤੁਹਾਡਾ।
ਨਾ ਨਾ, ਸਾਡੀ ਲਵਾਈ ਨਹੀਂ ਸਰ ਪੂਰੀ ਹੁੰਦੀ।
ਲਵਾਈ ਕਿੰਨੀ ਹੈ ਸਰ?
ਸਹੀ ਢੰਗ ਨਾਲ ਆਉਣਗੇ ਤਾਂ ਅਸੀਂ ਮੁਆਵਜ਼ਾ ਲਵਾਂਗੇ, ਨਹੀਂ ਤਾਂ ਅਸੀਂ 6500 6000 ਅਸੀਂ ਨਹੀਂ ਲੈਣਾ।
ਨਹੀਂ ਦੇਣਾ, ਠੀਕ।
ਹੈਲੋ।
ਹਾਂਜੀ ਸਰਪੰਚ ਸਾਹਿਬ।
ਹਾਂਜੀ।
ਸਤਿ ਸ੍ਰੀ ਅਕਾਲ ਵੀਰ ਜੀ, ਮੈਂ Madan Ghorela ਬੋਲ ਰਿਹਾ Fazilka ਤੋਂ ਪੱਤਰਕਾਰ।
ਹਾਂਜੀ ਜੀ।
ਹੋਰ ਸਰਪੰਚ ਸਾਹਿਬ ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ ਜੀ।
ਪਿੰਡ ਦੇ ਹਾਲਾਤ ਕਿਵੇਂ ਨੇ?
ਮਾੜੇ ਨੇ।
ਮਾੜੇ ਨੇ?
ਮਾੜੇ ਨੇ, ਪਾਣੀ ਸਾਰੇ ਝੋਨੇ 'ਚ ਹੋ ਗਿਆ।
ਸਾਰੇ ਝੋਨੇ 'ਚ ਵੜ ਗਿਆ ਪਾਣੀ?
ਹਾਂ, ਰਾਤ ਨੂੰ ਗੱਡ ਗੱਡ 150 175 ਕਿੱਲਾ ਰਾਤ ਨੂੰ ਡੋਬ ਗਿਆ।
ਅੱਛਾ।
ਅਜੇ ਵੀ ਚੱਲੀ ਜਾਂਦਾ ਹੈਗਾ, ਝੋਨੇ ਨੂੰ ਵੜਿਆ ਜਾਂਦਾ ਹੈ।
ਅੱਛਾ ਅੱਛਾ, ਖੇਤਾਂ 'ਚ ਕਿੰਨਾ ਕੁ ਪਾਣੀ ਹੋ ਗਿਆ? ਫੁੱਟ ਫੁੱਟ ਹੋ ਗਿਆ ਪਾਣੀ ਕਿ ਜ਼ਿਆਦਾ ਹੋ ਗਿਆ?
ਖੇਤਾਂ 'ਚ ਪਾਣੀ ਜਿੱਥੇ ਨੀਵੀਂ ਥਾਂ ਹੈਗੀ ਉੱਥੇ ਤਾਂ 2.5 3-3 ਫੁੱਟ ਹੋ ਗਿਆ।
ਅੱਛਾ ਜੀ।
ਤੇ ਜਿੱਥੇ ਥੋੜ੍ਹੀ ਜਿਹੀ ਉੱਚੀ ਹੈਗੀ ਹੈ ਉੱਥੇ ਖੇਤਾਂ 'ਚ ਮਤਲਬ ਝੋਨਾ ਡੁੱਬ ਗਿਆ, ਪੱਥਰ ਪੱਥਰ ਦੇ ਨੇ ਥੋੜੇ ਥੋੜੇ।
ਤੇ ਰਾਤ ਦਾ ਵਧਿਆ ਪਾਣੀ?
ਹਾਂ, ਰਾਤ ਨੂੰ ਬਹੁਤ ਵੱਧ ਗਿਆ।
ਕਿੰਨੇ ਕੁ ਕਿੱਲਿਆਂ ਦਾ ਨੁਕਸਾਨ ਹੋਇਆ ਹੈ?
ਘੱਟ ਤੋਂ ਘੱਟ ਵੀ 600-700 ਕਿੱਲਾ ਨੁਕਸਾਨ ਹੋ ਗਿਆ।
6-700 ਕਿੱਲਿਆਂ ਦਾ ਨੁਕਸਾਨ ਹੋ ਗਿਆ।
ਹਾਂ।
ਕੋਈ ਖੇਤਾਂ ਉਹ ਜਿਹੜੇ ਘਰਾਂ ਘੁਰਾਂ ਵਾਲੇ ਪਾਸੇ ਤਾਂ ਨਹੀਂ ਆਇਆ ਹਾਲੇ ਕਿ ਕੋਈ ਹੈ ਖਤਰਾ ਉਧਰ ਵੀ?
ਨਹੀਂ ਨਹੀਂ, ਘਰਾਂ ਵਾਲੇ ਅਜੇ ਪਾਸੇ ਨਹੀਂ ਆਇਆ।
ਘਰਾਂ ਵਾਲੇ ਪਾਸੇ ਨਹੀਂ ਆਇਆ ਜੀ। ਇਹ ਪਾਣੀ ਕਿਹੜਾ ਵਾਪਸ ਆ ਰਿਹਾ ਪਾਕਿਸਤਾਨ ਤੋਂ ਜਿਹੜਾ ਘੁੰਮ ਕੇ?
ਹਾਂਜੀ। ਹਾਂਜੀ ਹਾਂਜੀ, ਇਹ ਪਾਕਿਸਤਾਨ ਨੂੰ ਪਾਣੀ ਆਪਣੇ ਵਾਪਸ ਆ ਰਿਹਾ ਹੈ।
ਅੱਛਾ ਅੱਛਾ।
ਅੱਗੋਂ ਉਹਨਾਂ ਨੇ ਡਾਹ ਲਾ ਰੱਖੀ ਹੈ।
ਇਹ ਪਾਕਿਸਤਾਨ 'ਚ ਜਾ ਨਹੀਂ ਰਿਹਾ ਪਾਣੀ, ਉਧਰੋਂ ਵਾਪਸ ਆ ਰਿਹਾ ਜਿਹੜਾ ਉਹ ਜਿਹੜਾ ਅੱਗੇ ਨਿਕਲਦਾ ਉੱਥੇ ਬੰਨ ਲਗਾਇਆ ਹੋਇਆ ਉਹਨਾਂ ਨੇ।
ਹਾਂ, ਉਹਨਾਂ ਕੋ ਬੰਨ ਉਹਨਾਂ ਲਾਇਆ, ਵਾਪਸ ਆਈ ਜਾਂਦਾ ਹੈ।
ਅੱਛਾ, ਪਿੱਛੋਂ ਪਾਣੀ ਛੱਡੀ ਜਾਂਦੇ ਨੇ ਆਪਣਿਆਂ ਲਈ।
ਪਿੱਛੋਂ ਪਾਣੀ ਛੱਡੀ ਜਾਂਦੇ ਨੇ। ਅਗਾਂਹ ਜਿਹੜਾ ਬੋਲਦੇ ਨੇ ਡਿੱਗਦੀ ਹੈਗਾ ਸੁਲੇਮਾਨ ਕੋਈ, ਉਦੋਂ ਉਹ ਛੱਡ ਨਹੀਂ ਰਹੇ।
ਠੀਕ ਹੈ ਜੀ।
ਇਹ ਹਿਸਾਬ ਨਾਲ ਤਾਂ ਮੁੜ ਪਿੰਡ ਨੂੰ ਵੀ ਲੈਂਦਾ ਅੱਜ ਰਾਤੀ।
ਇਹ ਤਾਂ ਰਾਤੀ ਹਾਂ ਪਿੰਡ 'ਚ ਵੜ ਜਾਏਗਾ, ਇਹ ਤਾਂ ਖਤਰੇ ਵਾਲੀ ਗੱਲ ਹੈਗੀ ਹੈ।
ਹਾਂ।
ਤੁਹਾਡੀ ਹੋਈ ਹੈ ਕਿਸੇ ਸਥਾਨੀ ਪ੍ਰਸ਼ਾਸਨ ਨਾਲ, ਡੀਸੀ ਨਾਲ ਜਾਂ ਕਿਸੇ ਐਕਸੀਅਨ ਨਾਲ ਗੱਲ ਇਸ ਬਾਰੇ ਕੋਈ ਕਿਸੇ ਨਾਲ?
ਕਿਸੇ ਦਾ ਫੋਨ ਹੁਣ ਨਹੀਂ ਆਇਆ। ਪਰਸੋਂ ਆਏ ਨੇ ਵੇਖਣ, ਐਮਐਲ ਸਾਹਿਬ ਆਏ ਸੀ।
ਹਾਂਜੀ ਹਾਂਜੀ।
ਅੱਗੇ ਹੁਣ 2 ਕੁ ਘੰਟੇ ਹੋ ਗਏ, ਮੈਂ ਫੋਨ ਲਾਇਆ ਸੀ ਐਮਐਲ ਦੇ ਲੀਡਰ ਨੂੰ।
ਠੀਕ ਹੈ ਜੀ।
ਉਹਨੂੰ ਸੂਚਨਾ ਥੋੜ੍ਹੀ ਜਿਹੀ ਦਿੱਤੀ ਸੀ।
ਅੱਛਾ ਜੀ।
ਹਾਂ, ਅਜੇ ਤਾਂ ਵਾਪਸ ਕੋਈ ਫੋਨ ਨਹੀਂ ਆਇਆ।
ਅੱਛਾ, ਹਾਲੇ ਕੋਈ ਵਾਪਸ ਉਹਨਾਂ ਨੇ ਪਤਾ ਪੁਤਾ ਨਹੀਂ ਲਿਆ ਵੀ ਕੀ ਹਾਲਾਤ ਨੇ ਜਾਂ ਕਿਸ ਤਰ੍ਹਾਂ ਕੋਈ?
ਨਾ ਨਾ, ਅਜੇ ਵਾਪਸ ਕੋਈ ਫੋਨ ਨਹੀਂ ਆਇਆ। ਜੋ ਪੱਠਾ ਦਾ ਚਾਰਾ ਹੈਗਾ ਸੀ ਮੱਝਾਂ ਦਾ, ਉਹ ਵੀ ਡੁੱਬ ਗਿਆ ਮਤਲਬ ਪਾਣੀ ਵਿੱਚ ਹੈ।
ਅੱਛਾ ਅੱਛਾ ਜੀ। ਚਾਰਾ
ਚਾਰਾ ਵੀ ਨਹੀਂ ਰਹਿ, ਚਾਰਾ ਨਹੀਂ ਰਹਿ ਗਿਆ ਮੱਝਾਂ ਦਾ ਹੁਣ।
ਪਸ਼ੂਆਂ ਵਾਸਤੇ ਕੋਈ ਚਾਰਾ ਨਹੀਂ ਰਹਿ ਗਿਆ ਹੈ। ਤੇ ਇਹ ਕਿੰਨੇ ਕੁ ਪਸ਼ੂ ਹੋਣਗੇ ਪਿੰਡ 'ਚ ਆਪਣੇ ਸਰ?
ਹਾਂ, ਕੋਈ ਚਾਰਾ ਨਹੀਂ ਰਹਿ।
ਇਹ ਜੀ ਪਸ਼ੂ ਪਿੰਡ ਚ ਹੋਣਗੇ 100 ਤੇ 134 ਘਰ ਹੈਗੇ ਆ ਜੀ, ਅਸੀਂ ਪੱਤਣ ਤੋਂ ਪਾਰ ਪਾਰ ਹੈ।
ਠੀਕ ਹੈ ਜੀ, ਤੇ ਸਾਰਿਆਂ ਕੋਲ ਹੀ ਹੈ ਲਗਭਗ ਨਾ?
ਸਾਡੇ ਸਾਰਿਆਂ ਕੋਲ ਹੈਗੇ, ਕਿਸੇ ਕੋਲ 10 ਪਸ਼ੂ ਹੈਗੇ ਆ, ਕਿਸੇ ਕੋਲ 8 ਹੈ, ਕਿਸੇ ਕੋਲ 5 ਹੈ।
ਠੀਕ ਹੈ ਜੀ।
ਹਾਂ, ਕਿਸੇ ਕੋਲ।
ਅੱਛਾ, ਤੇ ਪ੍ਰਸ਼ਾਸਨ ਨਾਲ ਤੁਸੀਂ ਕੋਈ ਹੋਰ ਕਿਸੇ ਨਾਲ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਕਿਸੇ ਦਾ ਨੰਬਰ ਹੀ ਹੋਰ ਮੇਰੇ ਕੋਲ ਨਹੀਂ ਹੈਗਾ, ਨਾ DC ਦਾ ਨੰਬਰ ਹੈਗਾ ਜੀ।
ਅੱਛਾ ਅੱਛਾ ਜੀ।
ਹਾਂ, ਮੇਰੇ ਕੋਲ ਤਾਂ ML ਦਾ, ਲੀਡਰ ਦਾ, ਇਹਨਾਂ ਦੇ ਹੈਗੇ ਨੰਬਰ।
ਇਹਨਾਂ ਦੇ ਨੰਬਰ ਹੈ, ਲੀਡਰਾਂ ਦੇ ਨੰਬਰ ਹੈਗੇ ਨੇ, ਤੇ ਲੀਡਰ ਇਸ ਵੇਲੇ ਕੋਈ ਹਾਲੇ ਸਾਰ ਲਈ ਨਹੀਂ। ਕੀ ਹੋ ਕੀ ਸਕਦਾ ਵੈਸੇ? ਤੁਸੀਂ ਤੁਹਾਡਾ ਅਨੁਭਵ ਹੋਏਗਾ ਪੁਰਾਣਾ ਇੱਥੇ, ਵੈਸੇ ਕੀ ਹੋਣਾ ਚਾਹੀਦਾ ਹੈਗਾ?
ਹੁਣ ਸਰ ਕੀ ਕਰੀਏ, ਹੁਣ ਅਸੀਂ ਤਾਂ ਬੈਠੇ ਆ ਮਾਲ ਡੰਗਰ ਨੂੰ ਲਾਇਆ ਤੇ ਬਾਲ ਬੱਚਾ ਵੀ ਅਜੇ ਤੇ ਇੱਥੇ ਹੀ ਹੈ।
ਠੀਕ ਹੈ ਜੀ।
ਬਾਕੀ ਕਿਧਰੇ ਜਾਣ ਨੂੰ ਤਾਂ ਰਹੇ, ਪਾਣੀ ਤੋਂ ਪਿੱਛੇ ਵਾਪਸ ਹੀ ਆ ਰਿਹਾ, ਉੱਤੋਂ ਤਾਂ ਪਾਣੀ ਅਜੇ ਘੱਟ ਹੀ ਹੈ।
ਅੱਛਾ ਅੱਛਾ।
ਥੋੜਾ ਥੋੜਾ ਕਰਕੇ ਛੱਡੀ ਜਾਂਦੇ, ਪਰ ਫਸਲਾਂ ਦਾ ਨੁਕਸਾਨ ਤਾਂ ਹੋਈ ਜਾਂਦਾ ਹੈ।
ਹਾਂਜੀ ਹਾਂ, ਫਸਲਾਂ ਤਾਂ ਜਿਹੜੀਆਂ ਜਿਹੜੀਆਂ ਪਾਣੀ 'ਚ ਡੁੱਬ ਗਈਆਂ, ਉੱਤੇ ਆ ਗਿਆ ਪਾਣੀ, ਉਹ ਤਾਂ ਗਈਆਂ ਫਸਲਾਂ।
ਉਹ ਤਾਂ ਹੁਣ ਗਈਆਂ, ਇਹਨਾਂ ਤੋਂ ਬਾਅਦ ਕੋਈ 2-4 ਹਜ਼ਾਰ 5000 ਰੁਪਇਆ ਮੁਆਵਜ਼ਾ ਦੇ ਤੇ ਬਸ ਹੈ, ਚੁੱਪ ਮੂੰਹ ਕਰਾ ਲੈਣਾ ਹੈ।
ਬਿਲਕੁਲ ਜੀ। ਸਰਪੰਚ ਸਾਹਿਬ, ਇਹੀ ਮੈਂ ਉਸੇ ਟੌਪਿਕ ਤੇ ਆ ਰਿਹਾ ਸੀਗਾ ਵੀ ਇਹ ਪਿਛਲੀ ਵਾਰੀ ਸਰਕਾਰਾਂ ਕਹਿੰਦੀਆਂ ਨੇ ਅਸੀਂ, ਇਹ ਸਰਕਾਰ ਹੋਵੇ ਜਾਂ ਪਿਛਲੀ ਸਰਕਾਰ ਹੋਵੇ, ਉਹ ਕਹਿੰਦੀਆਂ ਅਸੀਂ ਮੁਆਵਜ਼ਾ ਦੇ ਦਿੰਦੇ ਹਾਂ ਜੇ ਪਾਣੀ 'ਚ ਫਸਲ ਡੁੱਬਦੀ ਹੈ ਤਾਂ। ਉਹਦੇ 'ਚ ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਮੁਆਵਜ਼ਾ ਮਿਲਦਾ ਪਰ ਏਕੜ?
ਹਾਂਜੀ। ਸਰ, ਪਿਛਲੀ ਖੇਰੀ ਸਾਨੂੰ ਮੰਨ ਤੇ ਚੱਲੋ ਵੀ ਜਦੋਂ ਪਾਣੀ ਆਇਆ ਸੀ,
ਹਾਂਜੀ।
ਉਦੋਂ ਸਾਨੂੰ ਕਿੱਲੇ ਦਾ, ਮਤਲਬ ਇੱਕ ਕਿੱਲੇ ਦਾ ਸਾਨੂੰ 6500 ਰੁਪਈਆ ਮਿਲਿਆ ਹੈ।
6500 ਰੁਪਇਆ ਮਿਲਿਆ ਕੁੱਲ ਹੀ?
ਹਾਂ, ਉਹ ਦੂਜਾ 6500 ਰੁਪਈਆ ਹੀ ਮਿਲਿਆ ਹੈ, 6500, 6800 ਰੁਪਈਆ।
ਹਾਂਜੀ। ਠੀਕ ਹੈ ਜੀ। ਸਾਰਿਆਂ
ਕਿੱਲੇ ਦਾ ਸਾਡੇ, ਹਾਂ, ਸਾਰਿਆਂ ਨੂੰ ਹੀ। ਜੋ ਇੱਕ ਤਾਂ ਸਾਡੇ ਮਨੇ ਪੈਲੀਆਂ ਕੱਚੀਆਂ ਹੈਗੀਆਂ ਨੇ।
ਹਾਂਜੀ ਹਾਂਜੀ।
ਅੱਧੀ ਮਤਲਬ ਕੱਚੀ ਪੈਲੀ ਹੈ, ਅੱਧੀ ਪੱਕੀ ਹੈ।
ਠੀਕ ਹੈ ਜੀ।
ਜਿਹੜੀਆਂ ਸਾਡੀਆਂ ਅੱਗੇ ਪੈਲੀਆਂ ਪੱਕੀਆਂ ਹੋਈਆਂ ਵੀ ਨੇ, ਉਹ ਵੀ ਸਰਕਾਰ ਨੇ ਤੋੜ ਦਿੱਤੀਆਂ।
ਠੀਕ ਹੈ ਜੀ।
ਜਿਹੜੇ ਅਸੀਂ ਪੈਸੇ ਭਰ ਤੇ ਪੱਕੀਆਂ ਕਰਾਈਆਂ ਹੋਈਆਂ ਨੇ।
ਹਾਂਜੀ ਹਾਂਜੀ।
ਸਾਡੇ ਕੋਲ ਸਬੂਤ ਵੀ ਹੈਗੇ ਨੇ, ਮੁੜ ਵੀ ਨਹੀਂ ਪੱਕੀਆਂ ਕਰ ਰਹੇ।
ਠੀਕ ਹੈ ਜੀ। ਤੇ ਕੱਚੀ ਪੈਲੀ ਦਾ ਕਿੰਨਾ 6500 ਮਿਲਦਾ ਹੈ?
ਵੀ ਹਾਂ, ਕੱਚੀ ਪੈਲੀ ਦਾ ਸਾਨੂੰ ਪੱਕੀ ਤਾਂ ਇਕੱਠਾ ਹੀ ਮਿਲਿਆ ਸੀ ਦਾ ਇੱਕੋ ਜਿੰਨਾ ਹੀ।
ਅੱਛਾ, ਜਿਨ੍ਹਾਂ ਦੀਆਂ ਪੱਕੀ ਪੈਲੀ ਆ ਉਹਨੂੰ ਵੀ 6500 ਮਿਲਦਾ ਹੈਗਾ?
ਹਾਂ, ਉਹਨਾਂ ਨੂੰ ਵੀ ਪਿਛਲੇ ਪਿਛਲੇ ਪਲਾਨ ਮਤਲਬ 6500 ਹੀ ਮਿਲਿਆ ਸੀ ਦਾ।
6500 ਰੁਪਏ ਹੀ ਮਿਲਿਆ, ਤੇ ਖਰਚਾ ਕਿੰਨਾ ਆ ਜਾਂਦਾ ਕਿੱਲੇ ਤੇ?
ਕਿੱਲੇ ਤੇ ਖਰਚਾ ਤੇ ਜੀ ਬੜਾ ਆ ਜਾਂਦਾ, ਘੱਟ ਘੱਟ 30,000 ਖਰਚਾ ਕਿੱਲੇ ਤੇ ਆ ਜਾਂਦਾ ਦਵਾਈਆਂ ਸਮੇਤ।
ਦਵਾਈਆਂ ਸਮੇਤ 30,000 ਰੁਪਇਆ ਖਰਚਾ ਆਉਂਦਾ ਹੈ ਝੋਨੇ ਦਾ ਸਰ?
ਹਾਂ। ਹਾਂ, ਝੋਨੇ ਦਾ ਖਰਚਾ, ਕਣਕ ਦਾ ਤਾਂ ਘੱਟ ਹੀ ਆਉਂਦਾ ਹੈ।
ਠੀਕ ਹੈ ਜੀ। ਕਣਕ ਦਾ ਤਾਂ ਘੱਟ ਆਉਂਦਾ, ਪਰ ਇਹ ਡੁੱਬਦੀ ਜ਼ਿਆਦਾ ਝੋਨੇ ਵਾਲੀ ਫਸਲ ਹੀ ਹੈ ਨਾ?
ਹਾਂ, ਝੋਨੇ ਵਾਲੀ ਜ਼ਿਆਦਾ ਡੁੱਬਦੀ ਹੈ।
ਤੇ ਫਿਰ ਇਹ ਤਾਂ ਇਹਦੇ ਨਾਲ ਤਾਂ ਘਾਟਾ ਪੂਰਾ ਨਹੀਂ ਹੁੰਦਾ ਤੁਹਾਡਾ?
ਨਾ ਨਾ, ਸਾਡੀ ਲਵਾਈ ਨਹੀਂ ਸਰ ਪੂਰੀ ਹੁੰਦੀ।
ਲਵਾਈ ਕਿੰਨੀ ਹੈ ਸਰ?
ਲਵਾਈ ਸਾਡੀ ਇੱਥੇ 4500 ਵੀ ਦਿੰਦੇ ਰਹੇ ਆ, 4000 ਵੀ ਦਿੰਦੇ ਰਹੇ ਆ।
ਹਾਂਜੀ ਹਾਂਜੀ, ਤੇ ਇਹ ਤਾਂ ਹਾਂ, ਤੇ ਉਤਲਾ ਖਰਚਾ ਚਾਹ ਪਾਣੀ ਵਾਲਾ ਮਿਲਾ ਕੇ 6000 ਰੁਪਏ ਜਾਂਦਾ ਤੁਹਾਨੂੰ?
ਕਿੱਲੇ ਦੀ।
ਨਹੀਂ ਜੀ, ਸਾਨੂੰ ਜਿਹੜਾ ਵੀ ਪਹਿਲਾਂ ਤਾਂ ਚੱਲਿਆ ਸਾਡੇ ਕੋਲ 4000 ਹੀ ਲਵਾਈ ਹੈਗੀ ਸੀ।
ਠੀਕ ਹੈ ਜੀ।
ਤੇ ਜ਼ਿਆਦਾ ਗਰਮੀ ਹੋ ਗਈ ਤੇ ਥੋੜੀ 4500 ਰੁਪਈਆ ਹੋ ਗਿਆ।
ਠੀਕ ਹੈ ਜੀ।
ਹਾਂ।
ਹਾਂ, ਤੇ ਇਹ ਤਾਂ ਲਵਾਈ ਲਵਾਈ ਵਾਪਸ ਮੁੜਦੀ ਹੈ, ਬਾਕੀ ਖਰਚਾ ਤਾਂ ਮੁੜਦਾ ਹੀ ਨਹੀਂ ਤੁਹਾਡਾ।
ਬਸ ਐਵੇਂ ਹੀ ਲਾ ਲਓ ਜੀ।
ਠੀਕ ਹੈ। ਫਿਰ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਜੇ ਮੈਂ ਤੁਹਾਡੀ ਹੁਣ ਇਹ ਖਬਰ ਲਗਾਵਾਂਗਾ ਤਾਂ?
ਸਾਡੀ ਸਰ ਮੰਗ ਤਾਂ ਹੁਣ ਇਹੀ ਹੈਗੀ ਹੈ, ਸਾਨੂੰ ਜੇ ਮੁਆਵਜ਼ਾ ਮਿਲੇ ਤਾਂ ਕੋਈ ਜ਼ਿਆਦਾ ਨਹੀਂ ਤਾਂ ਕਿੱਲੇ ਦਾ 30,000 ਤਾਂ ਮਿਲੇ।
30,000 ਕਿੱਲੇ ਦਾ ਮੁਆਵਜ਼ਾ ਤਾਂ ਘੱਟੋ ਘੱਟ ਮਿਲਣਾ ਚਾਹੀਦਾ।
ਜ਼ਿਆਦਾ ਨਹੀਂ ਤਾਂ ਕਿੱਲੇ ਕੋਈ ਵੀ 25,000 30,000 ਦਿੰਦੇ ਨੇ ਤਾਂ ਵੀ ਸਾਨੂੰ ਫਾਇਦਾ ਚਲੋ।
ਹਾਂਜੀ। ਉਮੀਦ ਹੈ ਸਰ ਮੌਜੂਦਾ ਸਰਕਾਰ ਤੋਂ ਕੋਈ?
ਹੁਣ ਵੇਖੋ, ਹੁਣ ਤਾਂ ਸਰਕਾਰ ਦੇ ਵਾਸਤੇ ਹੀ ਹੈ, ਮੌਜੂਦਾ ਸਰਕਾਰ ਤਾਂ ਹੁਣ ਚੱਲ ਹੀ ਰਹੀ ਹੈ, ਮੌਜੂਦਾ ਸਰਕਾਰ ਦੇ ਨਾਲ ਜੁੜੇ ਹੋਏ ਹੈ।
ਨਹੀਂ। ਹਾਂ, ਨਹੀਂ, MLA ਸਾਹਿਬ ਆਏ ਸੀਗੇ, ਉਹ ਕਹਿੰਦੇ ਸੀ ਪੂਰਾ ਮੁਆਵਜ਼ਾ ਦਿਆਂਗੇ। ਉਹੀ ਕਿਤੇ ਪਿਛਲੇ ਸਾਲ ਵੀ 6500 ਰੁਪਇਆ ਮਿਲਿਆ ਸੀ, ਇਸ ਵਾਰ ਵੀ 6500 ਰੁਪਇਆ ਮਿਲੇ, ਫਿਰ ਤਾਂ ਕੋਈ ਫਾਇਦਾ ਨਹੀਂ ਹੋਇਆ।
ਨਹੀਂ ਜੀ, ਅਸੀਂ ਤਾਂ ਹੁਣ ਅਸੀਂ ਸਾਡੇ ਚਾਰ ਪਿੰਡਾਂ ਦੀ ਇੱਥੇ ਪੈਲੀ ਹੈਗੀ ਹੈ, ਮੁਹਾਰ ਖੀਵਾ, ਮੁਹਾਰ ਸੋਨਾ, ਮੁਹਾਰ ਖੀਵਾ ਭਵਾਨੀ, ਮੁਹਾਰ ਜਮਸ਼ੇਰ ਹੈ।
ਹਾਂਜੀ। ਹਾਂਜੀ ਹਾਂਜੀ।
ਇਹ ਸਾਡੇ ਚਾਰਾਂ ਪਿੰਡਾਂ ਦੀ ਇੱਥੇ ਪੈਲੀ ਹੈਗੀ ਮੁਹਾਰ ਜਮਸ਼ੇਰ ਵਿੱਚ।
ਠੀਕ ਹੈ ਜੀ।
ਤੇ 30 35 ਕੋ ਘਰ ਹੈਗੇ ਆ ਜੀ ਪਿੱਛੋਂ ਜਿਹੜੇ Fazilka ਤੋਂ ਜਿਨ੍ਹਾਂ ਦੀ ਪੈਲੀ ਇੱਥੇ ਹੈਗੀ ਹੈ,
ਠੀਕ ਹੈ ਜੀ।
ਜਿਹੜੇ ਵਾਂਢੇ ਬੰਦੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਹੁਣ ਸਾਰੀ ਡੁੱਬ ਜਾਂਦੀ ਤੇ ਜੇ ਸਾਨੂੰ ਹੁਣ ਮੁਆਵਜ਼ਾ ਜੀ ਇਹਨਾਂ ਦਾ ਪਿਛਲੀ ਤਰ੍ਹਾਂ ਦਾ ਮਿਲਿਆ, ਅਸੀਂ ਨਹੀਂ ਲੈਣਾ।
ਅਸੀਂ ਨਹੀਂ ਲੈਣਾ, ਉਹਨਾਂ ਨਹੀਂ ਲੈਣਾ, ਜੇ ਉਹਨਾਂ ਹੀ ਦੇਣਾ ਤਾਂ ਹਨਾ।
ਹਾਂ, ਜੇ ਉਹਨਾਂ ਸਾਨੂੰ ਸਹੀ ਢੰਗ ਨਾਲ ਆਉਣਗੇ ਤਾਂ ਅਸੀਂ ਮੁਆਵਜ਼ਾ ਲਵਾਂਗੇ, ਨਹੀਂ ਤਾਂ ਅਸੀਂ 6500 6000 ਅਸੀਂ ਨਹੀਂ ਲੈਣਾ।
ਨਹੀਂ ਲੈਣਾ, ਠੀਕ ਹੈ ਜੀ।
ਅਸੀਂ ਆਦਾ ਇਕਜੁੱਟ ਹੋ ਜਾਵਾਂਗੇ ਇਕੱਠੇ,
ਠੀਕ ਹੈ ਜੀ, ਠੀਕ ਹੈ ਜੀ, ਸਹੀ ਹੈ।
ਉਹਦੇ 'ਚ ਸਾਨੂੰ ਫਾਇਦਾ ਹੈ।
ਉਹਦੇ 'ਚ ਫਾਇਦਾ ਹੈਗਾ, ਇਹਦੇ 'ਚ ਤਾਂ ਇਹ ਤਾਂ ਲਓ ਨਾ ਲਓ ਬਰਾਬਰ ਹੈ।
ਹਾਂ, ਹਾਂਜੀ।
ਚਲੋ ਠੀਕ ਹੈ ਸਰਪੰਚ ਸਾਹਿਬ, ਮੈਂ ਇਹ ਜਿਹੜੀ ਆਪਣੀ ਗੱਲਬਾਤ ਹੋਈ ਹੈ ਇਹਨੂੰ ਮੈਂ ਸਾਰਵਜਨਿਕ ਕਰ ਰਿਹਾ ਹਨਾ ਖਬਰ ਦੇ ਰੂਪ 'ਚ।
ਹਾਂਜੀ, ਠੀਕ ਹੈ, ਠੀਕ ਹੈ ਸਰ ਜੀ।
ਠੀਕ ਹੈ ਜੀ, ਮਿਹਰਬਾਨੀ। ਮੈਂ ਉਮੀਦ ਕਰਦਾ ਕਿ ਪਾਣੀ ਘਟੇ ਸਰ ਤੇ ਆਪਣਾ ਜਿਹੜਾ
ਠੀਕ। ਅਸੀਂ ਤਾਂ ਜੀ ਪਾਣੀ ਅਜੇ ਵੀ ਘੱਟ ਜਾਵੇ ਨਾ ਤਾਂ ਸਾਡਾ ਝੋਨਾ ਬਚ ਜਾਵੇ ਦਾ।
ਝੋਨਾ ਬਚ ਜਾਵੇਗਾ ਹਨਾ।
ਹਾਂ।
ਚਲੋ ਉਮੀਦ ਕਰਦੇ ਹਾਂ ਤੇ ਮੈਂ ਇਹ ਰਿਕਾਰਡਿੰਗ ਚੜਾ ਰਿਹਾ ਤਾਂ ਕਿ ਪ੍ਰਸ਼ਾਸਨ ਤੱਕ, ਲੋਕਾਂ ਤੱਕ ਤੁਹਾਡੀ ਆਵਾਜ਼ ਪਹੁੰਚੇ ਤੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਹੱਲ ਹੋਵੇ ਜਾਂ ਕੋਈ ਪਾਕਿਸਤਾਨ ਨਾਲ ਕੋਈ ਗੱਲਬਾਤ ਹੋਵੇ ਉਧਰ ਦੇ ਨਾਲ ਤਾਂ ਕਿ ਫਲੱਡ ਦਾ ਪਾਣੀ
ਹਾਂਜੀ, ਪਾਕਿਸਤਾਨ ਵਾਲੇ ਤਾਂ ਪਾਣੀ ਅੱਗੇ ਛੱਡਣ ਤਾਂ ਮੁੜ ਤਾਂ ਸਾਡੀ ਬੜੀ ਬਚਤ ਹੋ ਜਾਵੇ ਜੀ।
ਫੇਰ ਬਚਤ ਹੋ ਸਕਦੀ ਹੈ ਹਨਾ।
ਮੁੜ ਤਾਂ ਸਾਰੇ ਨਲੇ ਟੋਏ ਖਾਲੀ ਹੋ ਜਾਣਗੇ, ਮਾੜਾ ਮੋਟਾ ਰਹਿ ਜਾਸੀ, ਉਹ ਅਸੀਂ ਮੋਟਰਾਂ ਲਾ ਤੇ ਘਟਾ ਲਵਾਂਗੇ।
ਜੀ ਸਰਪੰਚ ਸਾਹਿਬ ਜੀ।
ਹਾਂਜੀ,
ਠੀਕ ਹੈ ਸਰਪੰਚ ਸਾਹਿਬ, thank you.
ਠੀਕ ਹੈ ਜੀ।